ਭਾਵਨਾ ਦੇ ਨਾਲ ਅਰਦਾਸ ਕੀਤੀ ਹੈ, ਪ੍ਰੇਮ ਨਾਲ ਬੇਨਤੀ ਕੀਤੀ ਹੈ, ਪਾਤਸ਼ਾਹ ਜੀ ਪ੍ਰੇਮ ਨਾਲ ਕੀਤੀ ਹੋਈ ਬੇਨਤੀ ਨੂੰ ਹਮੇਸ਼ਾ ਪ੍ਰਵਾਨ ਕਰਦੇ। ਉਹ ਸਰੀਰ ਕਿੰਨੇ ਭਾਗਾਂ ਵਾਲੇ ਹੋਣਗੇ ਜਿਨ੍ਹਾਂ ਨੂੰ ਮੇਰੇ ਪਾਤਸ਼ਾਹ ਨੇ ਆਪ ਜਾ ਕੇ ਦੀਦਾਰ ਦਿੱਤੇ ਹੈ, ਜਿਨ੍ਹਾਂ ਨੂੰ ਮਹਾਰਾਜ ਆਪ ਦਰਸ਼ਨ ਦੇ ਰਹੇ ਹੈ, ਆਪ ਮਹਾਰਾਜ ਬੁਲਾ ਰਹੇ ਹੈ, ਉਹ ਭਾਗਾਂ ਵਾਲੇ ਹੋਣਗੇ। ਗੁਰ ਇਤਿਹਾਸ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਪਿੰਡ ਲੰਬੇ ਤੋਂ ਸੰਗਤ ਆਈ। ਉਹਨਾਂ ਸੰਗਤ ਦੇ ਵਿੱਚ ਇੱਕ ਭਾਈ ਕੂਰਮ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ। ਅੰਦਰ ਪ੍ਰੇਮ ਬੜਾ, ਖਿੱਚ ਬੜੀ ਹੈ, ਸ਼ਰਧਾ ਬੜੀ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ। ਜਦੋਂ ਸ਼ਾਮਾਂ ਪਈਆਂ, ਰਾਤ ਦੇ ਦੀਵਾਨ ਸਜੇ, ਸਭ ਸੰਗਤਾਂ ਕੁਝ ਨਾ ਕੁਝ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਅਰਪਣ ਕਰ ਰਹੀਆਂ ਨੇ, ਭੇਟਾ ਕਰ ਰਹੀਆਂ ਨੇ, ਕੁਝ ਨਾ ਕੁਝ ਦਸਵੰਧ ਕੱਢ ਰਹੇ ਨੇ, ਮੱਥਾ ਟੇਕ ਰਹੇ ਨੇ। ਭਾਈ ਕੂਰਮ ਜੀ ਨੇ ਵੀ ਮੱਥਾ ਟੇਕਿਆ ਤੇ ਜਦੋਂ ਕਾਬਲ ਦੀ ਸੰਗਤ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਮੱਥਾ ਟੇਕਣ ਲੱਗੀ ਤੇ ਉਹ ਫਲ ਲੈ ਕੇ ਆਈ। ਅੰਬਾਂ ਦੇ ਫਲ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਭੇਟਾ ਕਰਦੀ ਹੈ ਤੇ ਮਹਾਰਾਜ ਉਹਨਾਂ ਫਲਾਂ ਨੂੰ ਹੱਥਾਂ ਵਿੱਚ ਲੈ ਕੇ ਨਿਹਾਰਦੇ ਹੈ, ਦੇਖ ਰਹੇ ਨੇ। ਤੇ ਭਾਈ ਕੂਰਮ ਜੀ ਮਨ ਹੀ ਮਨ ਸੋਚਦਾ ਵੀ ਭਲਿਆ, ਤੂੰ ਤੇ ਅੰਬਾਂ ਦੇ ਬਾਗ ਵਿੱਚੋਂ ਆਇਆ, ਤੂੰ ਤੇ ਅੰਬਾਂ ਦੇ ਦੇਸ਼ ਵਿੱਚੋਂ ਆਇਆ, ਤੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵਾਸਤੇ ਇਹ ਅੰਬ ਲੈ ਕੇ ਨਾ ਆਇਆ, ਤੂੰ ਇਸ ਸੇਵਾ ਤੋਂ ਵਾਂਝਾ ਰਹਿ ਗਿਆ। ਇਹ ਤੇਰੇ ਵਾਸਤੇ ਬਦਕਿਸਮਤੀ ਹੈ ਵੀ ਮਹਾਰਾਜ ਵਾਸਤੇ ਫਲ ਨਹੀਂ ਲੈ ਕੇ ਆਇਆ। ਮਨ ਹੀ ਮਨ ਸੋਚੀ ਜਾਂਦਾ ਹੈ। ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੰਗਤ ਨੂੰ ਬੇਨਤੀ ਕਰਦੇ, ਭਾਈ ਆ ਜਿੰਨੇ ਵੀ ਅੰਬ ਹੈ ਸਾਰੇ ਸੰਗਤ ਵਿੱਚ ਵਰਤਾ ਦਿਓ।
ਸੰਗਤ ਨੂੰ ਉਹ ਫਲ ਅੰਬ ਵਰਤਾਏ ਗਏ। ਭਾਈ ਕੂਰਮ ਜੀ ਨੂੰ ਉਹ ਅੰਬ ਪ੍ਰਸ਼ਾਦ ਦੇ ਤੌਰ ਤੇ ਮਿਲਿਆ, ਪਰ ਭਾਈ ਕੂਰਮ ਨੇ ਛਕਿਆ ਨਾ, ਖਾਧਾ ਨਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਭਾਈ ਕੂਰਮ ਨੇ ਇਸ਼ਨਾਨ ਕੀਤਾ ਤੇ ਨਾਲ ਹੀ ਜੋ ਸੰਗਤ ਦਾ ਦਿੱਤਾ ਹੋਇਆ ਅੰਬ ਸੀ, ਉਹ ਪ੍ਰਸ਼ਾਦ ਸੀ, ਉਹ ਛਕਿਆ ਨਾ, ਉਹਨੂੰ ਧੋ ਲਿਆ, ਉਹਨੂੰ ਵੀ ਨਾਲ ਹੀ ਇਸ਼ਨਾਨ ਕਰਾਤਾ। ਜਿੱਥੇ ਆਪ ਆਪਣੇ ਤਨ ਨੂੰ ਧੋਤਾ, ਇਸ਼ਨਾਨ ਕਰਾਇਆ, ਉੱਥੇ ਉਸ ਅੰਬ ਨੂੰ ਵੀ ਇਸ਼ਨਾਨ ਨਾਲ ਹੀ ਕਰਾਤਾ। ਕਿਸੇ ਨੇ ਪੁੱਛਣਾ ਕੀਤਾ, ਭਾਈ ਕੂਰਮ ਜੀ, ਇਹ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਰਾਤ ਦੇ ਦੀਵਾਨ ਵਿੱਚ ਪ੍ਰਸ਼ਾਦ ਦਿੱਤਾ ਸੀ, ਤੁਸੀਂ ਛਕਿਆ ਨਹੀਂ, ਸਾਂਭੀ ਬੈਠੇ ਹੋ। ਪ੍ਰਸ਼ਾਦ ਨੂੰ ਸਾਂਭ ਕੇ ਨਹੀਂ ਰੱਖਣਾ, ਇਹਨੂੰ ਛਕ ਲੈਣਾ ਚਾਹੀਦਾ ਹੈ। ਭਾਈ ਕੂਰਮ ਜੀ ਆਂਦੇ, ਤੁਹਾਡੀ ਗੱਲ ਠੀਕ ਹੈ, ਇਹਨੂੰ ਛਕ ਲੈਣਾ ਚਾਹੀਦਾ ਹੈ, ਪਰ ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਕਰਦਾ ਇਸ ਅੰਬ ਨੂੰ ਛਕਣ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਅੰਮ੍ਰਿਤ ਵੇਲੇ ਦੀਵਾਨ ਸਜਿਆ, ਸਭ ਸੰਗਤਾਂ ਮੱਥਾ ਟੇਕ ਰਹੀਆਂ ਨੇ। ਭਾਈ ਕੂਰਮ ਨੇ ਵੀ ਮੱਥਾ ਟੇਕਿਆ ਤੇ ਉਹ ਅੰਬ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਦਿੱਤਾ ਹੋਇਆ ਪ੍ਰਸ਼ਾਦ ਹੀ ਪਾਤਸ਼ਾਹ ਨੂੰ ਭੇਟ ਕਰਤਾ। ਦਿਲਾਂ ਦੇ ਜਾਣਨ ਵਾਲੇ ਪਾਤਸ਼ਾਹ ਜੀ ਭਾਈ ਕੂਰਮ ਜੀ ਨੂੰ ਕਹਿੰਦੇ ਐ, ਕੂਰਮ, ਇਹ ਪ੍ਰਸ਼ਾਦ ਤੇ ਰਾਤ ਸੰਗਤ ਵਿੱਚ ਵਰਤਾਇਆ ਗਿਆ ਸੀ, ਪਰ ਤੂੰ ਛਕਿਆ ਕਿਉਂ ਨਹੀਂ? ਕਹਿੰਦਾ, ਪਾਤਸ਼ਾਹ ਕੀ ਦੱਸਾਂ, ਮੈਂ ਅੰਬਾਂ ਦੇ ਬਾਗ ਵਿੱਚੋਂ ਆਇਆ, ਅੰਬਾਂ ਦੇ ਦੇਸ਼ ਵਿੱਚੋਂ ਆਇਆ, ਪਰ ਤੁਹਾਡੇ ਵਾਸਤੇ ਇਹ ਅੰਬਾਂ ਦਾ ਫਲ ਲੈ ਕੇ ਨਾ ਆਇਆ। ਜਦੋਂ ਕਾਬਲ ਦੀ ਸੰਗਤ ਨੇ ਇਹ ਅੰਬ ਲੈ ਕੇ ਆਂਦੇ ਤੇ ਮਹਾਰਾਜ ਮੈਨੂੰ ਬੜੀ ਸ਼ਰਮ ਜੀ ਮਹਿਸੂਸ ਹੋਈ ਵੀ ਤੂੰ ਤੇ ਉਸ ਦੇਸ਼ ਵਿੱਚੋਂ ਆਇਆ ਜਿੱਥੇ ਅੰਬਾਂ ਦਾ ਬਾਗ ਬਗੀਚਾ ਹੈ, ਫਲ ਬਹੁਤ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਭਾਈ ਕੂਰਮ ਨੂੰ ਕਹਿੰਦੇ, ਕੂਰਮ ਜੀ, ਹੁਣ ਤੁਸੀਂ ਇਹ ਪ੍ਰਸ਼ਾਦ ਛਕ ਲਵੋ, ਤੁਹਾਡੀ ਭਾਵਨਾ, ਤੁਹਾਡੀ ਅਰਦਾਸ ਗੁਰੂ ਨਾਨਕ ਦੇ ਚਰਨਾਂ 'ਚ ਪ੍ਰਵਾਨ ਹੋ ਗਈ ਹੈ।
ਭਾਈ ਕੂਰਮ ਕਹਿੰਦਾ, ਮਹਾਰਾਜ ਇਹ ਫਲ ਤੁਸੀਂ ਛਕ ਲਓ। ਪਾਤਸ਼ਾਹ ਨੇ ਕਿਹਾ, ਕੂਰਮ ਤੇਰਾ ਪ੍ਰਸ਼ਾਦ ਛਕਾਂਗੇ, ਪਰ ਹੁਣ ਨਹੀਂ, ਅਸੀਂ ਸੱਤਵੇਂ ਜਾਮੇ ਦੇ ਵਿੱਚ ਆਪ ਤੈਥੋਂ ਆ ਕੇ ਪ੍ਰਸ਼ਾਦ ਲਵਾਂਗੇ, ਆਪ ਛਕਾਂਗੇ, ਇੰਤਜ਼ਾਰ ਕਰੀ, ਅਸੀਂ ਤੇਰੇ ਪਿੰਡ ਆਪ ਆਵਾਂਗੇ। ਆਪ ਬੜਾ ਖੁਸ਼ ਹੋਇਆ, ਨਦਰੀ ਨਦਰ ਨਿਹਾਲ ਗੁਰੂ ਅਰਜਨ ਦੇਵ ਸਾਹਿਬ ਬਾਪੂ ਨੇ ਕਰਤਾ। ਜਦੋਂ ਸੱਤਵੇਂ ਜਾਮੇ ਦੇ ਵਿੱਚ ਗੁਰੂ ਹਰਰਾਏ ਸਾਹਿਬ ਮਹਾਰਾਜ ਕੁਰੂਕਸ਼ੇਤਰ ਦੀ ਧਰਤੀ ਤੇ ਗਏ, ਉਤੋਂ ਸੰਗਤਾਂ ਨੂੰ ਤਾਰਦੇ ਹੋਏ ਪਾਤਸ਼ਾਹ ਜੀ ਪਿੰਡ ਲੰਬਿਆਂ ਦੀ ਧਰਤੀ ਤੇ ਪਹੁੰਚ ਗਏ। ਪਿੰਡ ਲੰਬੇ। ਜਦੋਂ ਪਿੰਡ ਲੰਬੇ ਪਹੁੰਚੇ ਤਾਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਪਿੰਡ ਦੇ ਨਿਵਾਸੀਆਂ ਨੂੰ ਪੁੱਛਦੇ, ਭਾਈ ਵੀ ਇੱਥੇ ਕੂਰਮ ਨਾਮ ਦਾ ਇੱਕ ਵਿਅਕਤੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਰਹਿੰਦਾ ਹੈ, ਉਹ ਕਿੱਥੇ ਮਿਲੇਗਾ? ਪਿੰਡ ਵਾਲਿਆਂ ਨੇ ਦੱਸਿਆ, ਮਹਾਰਾਜ ਉਹ ਤੇ ਆਪਣੇ ਬਾਗ ਵਿੱਚ ਬੈਠਾ ਰਹਿੰਦਾ, ਬਸ ਚੌਂਕੜਾ ਮਾਰੀ ਰੱਖਦਾ ਹੈ। ਇੱਕੋ ਗੱਲ ਹਰੇਕ ਨੂੰ ਕਹਿੰਦਾ ਵੀ ਗੁਰੂ ਸਾਹਿਬ ਆਉਣਗੇ, ਦਰਸ਼ਨ ਦੇਣਗੇ, ਮੈਨੂੰ ਤਾਰਨਗੇ, ਦੁਨੀਆ ਨੂੰ ਨਿਵਾਜਣ ਵਾਲਾ ਜ਼ਰੂਰ ਆਏਗਾ। ਕਹਿੰਦੇ ਮਹਾਰਾਜ ਬੜਾ ਲੰਮਾ ਸਮਾਂ ਹੋ ਗਿਆ, ਉਡੀਕ ਕਰਦਿਆਂ ਨੂੰ ਲੋਕ ਮਖੌਲ ਕਰਦੇ ਸੀ ਵੀ ਭਾਈ ਕੂਰਮ ਜੀ ਗੁਰੂ ਨੂੰ ਸੁਨੇਹਾ ਦਿੱਤੇ ਤੋਂ ਬਿਨਾਂ ਗੁਰੂ ਕਿਵੇਂ ਆ ਸਕਦਾ? ਤੁਸੀਂ ਕਿਸੇ ਦੇ ਹੱਥ ਚਿੱਠੀ ਸੁਨੇਹਾ ਭੇਜੋ, ਫਿਰ ਮਹਾਰਾਜ ਆ ਜਾਣਗੇ ਦੀਦਾਰ ਦੇਣ ਵਾਸਤੇ। ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਹੈ, ਜ਼ਰੂਰ ਤੈਨੂੰ ਵੀ ਦਰਸ਼ਨ ਦੇਣ ਵਾਸਤੇ ਆਉਣਗੇ, ਬੁਲਾ ਤੇ ਸਹੀ ਮਹਾਰਾਜ ਨੂੰ, ਕੋਈ ਚਿੱਠੀ ਕੋਈ ਸੁਨੇਹਾ ਕੁਝ ਨਾ ਕਿਸੇ ਦੇ ਹੱਥ ਹੀ ਕੁਝ ਭੇਜ ਦੇ। ਪਰ ਪਾਤਸ਼ਾਹ ਉਹ ਤੇ ਉਡੀਕਦਾ ਰਹਿੰਦਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਭਾਈ ਸਾਨੂੰ ਉੱਥੇ ਲੈ ਕੇ ਚੱਲੋ ਜਿੱਥੇ ਭਾਈ ਕੂਰਮ ਬੈਠਾ। ਪਿੰਡ ਲੰਬਿਆਂ ਦੀ ਮੋਤਵਾਰ ਸੱਜਣਾ ਨੇ ਬੜਾ ਯਤਨ ਕੀਤਾ, ਮਹਾਰਾਜ ਸਾਡੇ ਘਰ ਆਉਣ, ਸਾਡੇ ਘਰ ਦੇ ਵਿੱਚ ਚਰਨ ਪਾਉਣ, ਸਾਡੇ ਘਰ ਸਾਡਾ ਘਰ ਪਵਿੱਤਰ ਹੋ ਜਾਏ। ਪਰ ਪਿਆਰੇ ਦੀ ਆਸ ਪੁਜਾਉਣ ਵਾਸਤੇ, ਪਿਆਸੇ ਨੂੰ ਪਾਣੀ ਪਿਲਾਉਣ ਵਾਸਤੇ ਮਹਾਰਾਜ ਇਹ ਤੇ ਉਹ ਗੱਲ ਹੋਈ ਵੀ ਪਿਆਸੇ ਕੋਲੇ ਆਪ ਖੂਹ ਜਾ ਰਿਹਾ। ਵੈਸੇ ਸਿਆਣੇ ਕਹਿੰਦੇ ਆ ਵੀ ਪਿਆਸੇ ਨੂੰ ਖੂਹ ਕੋਲੇ ਜਾਣਾ ਪੈਂਦਾ ਹੈ, ਖੂਹ ਪਿਆਸੇ ਕੋਲੇ ਨਹੀਂ ਆਉਂਦਾ, ਪਾਣੀ ਪਿਆਸੇ ਕੋਲੇ ਨਹੀਂ ਆਉਂਦਾ, ਪਾਣੀ ਕੋਲੇ ਪਿਆਸੇ ਨੂੰ ਜਾਣਾ ਪੈਂਦਾ। ਇੱਥੇ ਤੇ ਪਿਆਸੇ ਦੀ, ਭੁੱਖੇ ਦੀ ਭੁੱਖ ਮਿਟਾਉਣ ਵਾਸਤੇ, ਪਿਆਸੇ ਦੀ ਪਿਆਸ ਮਿਟਾਉਣ ਵਾਸਤੇ ਮੇਰੇ ਪਾਤਸ਼ਾਹ ਜੀ ਆਪ ਪਿੰਡ ਲੰਬੇ ਭਾਈ ਕੂਰਮ ਨੂੰ ਤਾਰਨ ਵਾਸਤੇ ਪਹੁੰਚੇ। ਪਿੰਡ ਦੀ ਸੰਗਤ ਭਾਈ ਕੂਰਮ ਦੇ ਬਾਗ ਵਿੱਚ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਲੈ ਗਏ। ਪੰਜਵੇਂ ਜਾਮੇ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਵਾਅਦਾ ਕੀਤਾ ਸੀ, ਕੂਰਮ ਅਸੀਂ ਆਵਾਂਗੇ ਤੇ ਇਥੋਂ ਆਪ ਮੰਗ ਕੇ ਫਲ ਖਾਵਾਂਗੇ। ਤੇ ਭਾਈ ਕੂਰਮ ਨੇ ਕਿਹਾ ਸੀ, ਮਹਾਰਾਜ ਮੈਂ ਉਡੀਕ ਕਰਾਂਗਾ ਉਹ ਦਿਨ ਦੀ, ਉਸ ਸਾਲ ਦੀ, ਉਸ ਮਹੀਨੇ ਦੀ, ਉਸ ਟਾਈਮ ਦੀ ਤੇ ਉਸ ਘੜੀ ਦੀ, ਉਸ ਪਲ ਦੀ ਮੈਨੂੰ ਉਡੀਕ ਰਹਿਣੀ ਆ ਜਦੋਂ ਤੁਸੀਂ ਮੇਰੇ ਕੋਲ ਆਓਗੇ। ਤੇ ਉਡੀਕ ਵਿੱਚ ਹੀ ਬੈਠਾ ਰਹਿੰਦਾ। ਤੇ ਪਾਤਸ਼ਾਹ ਜੀ ਅੱਜ ਪਹੁੰਚ ਗਏ। ਚੌਂਕੜਾ ਮਾਰਿਆ ਹੋਇਆ ਭਾਈ ਕੂਰਮ ਦਾ, ਬੜੇ ਆਰਾਮ ਦੇ ਨਾਲ ਬੈਠਾ ਗੁਰੂ ਨਾਨਕ ਨੂੰ ਚੇਤੇ ਕਰੀ ਜਾਂਦਾ ਹੈ। ਅੱਖਾਂ ਵਿੱਚ ਵਰਾਗ ਦਾ ਪਾਣੀ ਵਗਦਾ ਹੈ, ਚਿਹਰੇ ਤੇ ਗੁਰੂ ਨਾਨਕ ਦੇ ਨਾਮ ਦਾ ਜਾਹੋ ਜਲਾਲ ਹੈ। ਦੇਖਿਆ ਨਹੀਂ ਜਾਂਦਾ, ਜਿਵੇਂ ਬਹੁਤਾ ਸਮਾਂ ਸੂਰਜ ਵੱਲ ਨਹੀਂ ਕੋਈ ਦੇਖ ਸਕਦਾ, ਨੀਵੀਂ ਪਾਉਣੀ ਪੈਂਦੀ ਏ, ਇਸੇ ਤਰ੍ਹਾਂ ਭਾਈ ਕੂਰਮ ਦੇ ਵੱਲ ਵੀ ਦੇਖਿਆ ਨਹੀਂ ਜਾਂਦਾ। ਪਿੰਡ ਦੇ ਲੋਕ ਹੈਰਾਨ ਨੇ ਵੀ ਇੰਨਾ ਜਾਹੋ ਜਲਾਲ, ਇੰਨਾ ਪ੍ਰਤਾਪ ਭਾਈ ਕੂਰਮ ਦਾ ਵੀ ਦੇਖਿਆ ਨਹੀਂ ਜਾ ਰਿਹਾ। ਜਿਵੇਂ ਹਜ਼ਾਰਾਂ ਸੂਰਜ ਲੋਕਾਂ ਦੇ ਸਾਹਮਣੇ ਖੜੇ ਹੋਣ। ਗੁਰੂ ਹਰਰਾਏ ਸਾਹਿਬ ਮਹਾਰਾਜ ਭਾਈ ਕੂਰਮ ਦੇ ਕੰਨ ਵਿੱਚ ਕਹਿੰਦੇ ਐ, ਕੂਰਮ ਲੈ ਅਸੀਂ ਤੇ ਆ ਗਏ, ਪਰ ਤੂੰ ਨਹੀਂ ਅੱਖਾਂ ਖੋਲਦਾ। ਤੂੰ ਬੁਲਾਇਆ ਅਸੀਂ ਆ ਗਏ ਹੈਂ, ਲੈ ਹੁਣ ਉੱਠ ਤੇ ਦੇਖ, ਬੜੀ ਭੁੱਖ ਲੱਗੀ ਪਈ ਐ, ਲੈ ਹੁਣ ਅੰਬ ਛਕਾ ਦੇ। ਫਿਰ ਭਾਈ ਕੂਰਮ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਦੇਖਦਾ ਹੈ। ਜਦੋਂ ਮਹਾਰਾਜ ਨੂੰ ਦੇਖਦਾ ਇੰਜ ਲੱਗਦਾ ਵੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਮਣੇ ਖੜੇ ਹੋਣ। ਬਸ ਦੇਖੀ ਜਾਂਦਾ ਹੈ, ਦਰਸ਼ਨ ਕਰੀ ਜਾਂਦਾ ਹੈ।
ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਭਾਈ ਕੂਰਮ ਨੂੰ ਛਾਤੀ ਨਾਲ ਲਾ ਕੇ ਕਹਿੰਦੇ ਐ, ਕੂਰਮ ਕੀ ਹੁਣ ਸਾਨੂੰ ਅੰਬ ਨਹੀਂ ਛਕਾਉਂਦਾ? ਉਦੋਂ ਤੇ ਜਿੱਦ ਕਰੀ ਬੈਠਾ ਸੀ ਵੀ ਮਹਾਰਾਜ ਅੰਬ ਛਕ ਲੋ, ਉਹ ਤੇ ਕਾਬਲ ਦੀ ਸੰਗਤ ਦਾ ਸੀ, ਹੁਣ ਤਾਂ ਅਸੀਂ ਤੇਰੇ ਆਪ ਬਾਗ ਵਿੱਚ ਆਏ ਐ, ਹੁਣ ਛਕਾ ਦੇ। ਹੱਥ ਜੋੜ ਕਹਿੰਦਾ, ਪਾਤਸ਼ਾਹ ਹੁਣ ਤੇ ਅੰਬਾਂ ਦਾ ਸਮਾਂ ਹੀ ਨਹੀਂ ਆ, ਰੁੱਤ ਹੀ ਅੰਬਾਂ ਦੀ ਹੈ ਨਹੀਂ ਮਹਾਰਾਜ, ਹੁਣ ਤੇ ਅੰਬ ਨੂੰ ਬੂਰ ਵੀ ਨਹੀਂ ਪਿਆ ਮਹਾਰਾਜ, ਅੰਬ ਕਿੱਥੋਂ ਛਕਾਵਾਂ, ਸਮਾਂ ਹੈ ਨਹੀਂ ਅੰਬਾਂ ਦਾ ਮਹਾਰਾਜ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਭਲਿਆ ਤੂੰ ਆਣਾ ਸਮਾਂ ਹੈ ਨਹੀਂ। ਤੇ ਨਾਲ ਦੀ ਨਾਲ ਭਾਈ ਕੂਰਮ ਕਹਿੰਦਾ, ਪਾਤਸ਼ਾਹ ਸਮਾਂ ਤੇ ਹੈ ਨਹੀਂ, ਪਰ ਜੇ ਤੁਸੀਂ ਚਾਹੋ, ਕਿਉਂਕਿ ਤੁਸੀਂ ਤੇ ਘਟ ਘਟ ਕੇ ਅੰਤਰ ਕੀ ਜਾਣਤ ਹੈ, ਜੇ ਤੁਸੀਂ ਕਿਰਪਾ ਕਰੋ ਤੇ ਸਭ ਕੁਝ ਹੋ ਸਕਦਾ ਹੈ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ, ਫਿਰ ਕੂਰਮ ਦੇਖ ਜਿਸ ਅੰਬ ਦੇ ਥੱਲੇ ਤੂੰ ਬੈਠਾ ਹੈ, ਜਿੱਥੇ ਅਸੀਂ ਖੜੇ ਹੈ, ਉੱਪਰ ਦੇਖ ਤੇਰਾ ਅੰਬਾਂ ਦਾ ਬੂਟਾ ਅੰਬਾਂ ਦੇ ਨਾਲ ਭਰਿਆ ਪਿਆ ਹੈ। ਆਖੋ ਸਤਨਾਮ ਸ਼੍ਰੀ। ਜਦੋਂ ਭਾਈ ਕੂਰਮ ਆਪਣੇ ਬਾਗ ਬਗੀਚੇ ਵੱਲ ਦੇਖਦਾ ਹੈ, ਅੰਬਾਂ ਦਾ ਫਲਾਂ ਦਾ ਬੂਟਾ ਉਹ ਭਰਿਆ ਪਿਆ ਹੈ, ਕੋਈ ਰੁੱਤ ਨਹੀਂ ਆ, ਕੋਈ ਸਮਾਂ ਨਹੀਂ ਆ, ਪਰ ਜਦੋਂ ਆਪਣੇ ਅੰਬਾਂ ਦੇ ਬੂਟੇ ਵੱਲ ਦੇਖਿਆ ਉਹ ਤੇ ਭਰਿਆ ਪਿਆ ਅੰਬਾਂ ਦੇ ਨਾਲ। ਗੁਰੂ ਹਰਰਾਏ ਸਾਹਿਬ ਮਹਾਰਾਜ ਭਾਈ ਕੂਰਮ ਨੂੰ ਕਹਿੰਦੇ, ਕੂਰਮ ਜੀ ਹੁਣ ਤੇ ਛਕਾਓਗੇ ਨਾ? ਕਹਿੰਦਾ, ਪਾਤਸ਼ਾਹ ਛਕਾਵਾਂਗਾ। ਪਾਤਸ਼ਾਹ ਕਹਿੰਦੇ, ਸਾਨੂੰ ਨਹੀਂ, ਸੰਗਤ ਨੂੰ ਵੀ ਛਕਾਉਣਾ ਪੈਣਾ। ਕਹਿੰਦਾ, ਪਾਤਸ਼ਾਹ ਤੁਹਾਨੂੰ ਵੀ ਛਕਾਵਾਂਗਾ, ਸੰਗਤ ਨੂੰ ਵੀ ਛਕਾਵਾਂਗਾ, ਇਹ ਕਿਹੜਾ ਮੇਰਾ ਮਹਾਰਾਜ, ਇਹ ਤੇ ਹੈ ਹੀ ਤੁਹਾਡਾ ਹੈ, ਇਹ ਤੁਹਾਡਾ ਹੈ ਮਹਾਰਾਜ, ਇਹ ਮੇਰਾ ਨਹੀਂ। ਤੇ ਪਾਤਸ਼ਾਹ ਜੀ ਭਾਈ ਕੂਰਮ ਨੂੰ ਤਾਰਨ ਵਾਸਤੇ, ਉਹਦੀ ਭਾਵਨਾ ਪੂਰੀ ਕਰਨ ਵਾਸਤੇ ਉਹਦੇ ਘਰ ਪਹੁੰਚ ਗਏ। ਪੰਜਵੇਂ ਜਾਮੇ ਦੇ ਵਿੱਚ ਵਾਅਦਾ ਕੀਤਾ ਤੇ ਪਾਤਸ਼ਾਹ ਨੇ ਸੱਤਵੇਂ ਜਾਮੇ ਦੇ ਵਿੱਚ ਉਹ ਵਾਅਦੇ ਨੂੰ ਨਿਭਾਇਆ। ਤੇ ਉਹ ਭਾਈ ਕੂਰਮ ਦੇ ਬਾਗ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਬਣਿਆ, ਜਿਹੜਾ ਅਸੀਂ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇਖਦੇ ਆ ਨਾ, ਉਹ ਪਿੰਡ ਲੰਬੇ ਨੂੰ ਉਜਾੜ ਕੇ ਮੋਹਾਲੀ ਸ਼ਹਿਰ, ਚੰਡੀਗੜ੍ਹ ਸ਼ਹਿਰ ਵਸਾਇਆ ਗਿਆ। ਕਈ ਪਿੰਡਾਂ ਨੂੰ ਉਜਾੜਿਆ, ਫਿਰ ਚੰਡੀਗੜ੍ਹ ਵਸਿਆ। ਪੰਜਾਬ ਦੇ ਪਿੰਡ ਉਜਾੜੇ ਗਏ, ਫਿਰ ਕਿਤੇ ਉਹ ਚੰਡੀਗੜ੍ਹ ਸਿਟੀ ਵਸੀ।
ਤੇ ਉਸੇ ਹੀ ਭਾਈ ਕੂਰਮ ਦੇ ਪਿੰਡ ਲੰਬਿਆਂ ਦੇ ਵਿੱਚ, ਮੋਹਾਲੀ ਸ਼ਹਿਰ ਦੇ ਵਿੱਚ ਅੱਜ ਗੁਰਦੁਆਰਾ ਅੰਬ ਸਾਹਿਬ ਬਣਿਆ। ਤੇ ਜਿੱਥੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਉਹ ਫਲ ਲੱਗੇ ਸੀ ਨਾ, ਤੇ ਉਹ ਅੱਜ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਅੰਬਾਂ ਦਾ ਬੂਟਾ ਖੜਾ ਹੈ। ਤੇ ਦਰਸ਼ਨ ਕਰਿਓ। ਜਦੋਂ ਦਰਸ਼ਨ ਕਰੀਦੇ ਹੈ ਤੇ ਇੰਜ ਲੱਗਦਾ ਹੈ ਵੀ ਗੁਰੂ ਹਰਰਾਏ ਸਾਹਿਬ ਮਹਾਰਾਜ ਅੱਜ ਵੀ ਇਸ ਅੰਬ ਦੇ ਥੱਲੇ ਬੈਠੇ ਸੰਗਤਾਂ ਦੀ ਉਡੀਕ ਕਰ ਰਹੇ ਨੇ। ਆਖੋ ਸਤਨਾਮ ਸ਼੍ਰੀ।